ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ੍ਰੀ ਹਰਗੋਬਿੰਦਪੁਰ ਵਿਖੇ ਟਾਂਡਾ ਰੋਡ ਦੇ ਪੁਲ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ। ਸ੍ਰੀ ਹਰਗੋਬਿੰਦਪੁਰ ਤੋਂ ਰਿਪੋਰਟਰ ਦਵਿੰਦਰ ਸਿੰਘ ਦੀ ਖਾਸ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਰਕੇ ਅਸੀਂ ਇੱਥੇ ਪੁਲ ਤੇ ਰੋਕ ਕੇ ਬੈਠੇ ਆਂ, ਰੇਲਾਂ ਸਭ ਕੁਝ। ਅੱਜ ਇੱਥੇ ਪ੍ਰੋਗਰਾਮ ਇੱਥੇ ਸੀ ਸਾਡਾ। ਤੇ ਇਹ ਮੋਦੀ ਸਾਹਿਬ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆਂ ਵੀ ਤੇਰੀ ਅਕਲ ਕਿੱਥੇ ਮਰ ਗਈ? ਤੂੰ ਹੈ ਹੀ ਗਧਿਆਂ ਵਾਲੇ ਕੰਮ ਕਰਨ ਡਿਆ। ਦੇਸ਼ ਦਾ ਐਡਾ ਵੱਡਾ ਰਾਜਾ ਹੋਵੇ ਤੇ ਉਹਨੂੰ ਇਹ ਨਹੀਂ ਪਤਾ ਵੀ ਮੇਰੀ ਪਰਜਾ ਰੋਣ ਡਈ ਆ ਤੇਰੀ ਜਾਨ ਨੂੰ, ਤੇ ਤੂੰ ਅਡਵਾਨੀ ਅੰਬਾਨੀ ਨੂੰ ਦੇ ਕੇ ਤੇ ਕੀ ਤੈਨੂੰ ਮਿਲਣਾ? ਕੱਖ ਤੈਨੂੰ ਮਿਲਣਾ ਨਹੀਂ, ਬਸ ਹਿੱਸਾ ਲੈਣ ਡਿਆ ਤੂੰ। ਤੇ ਏਦਾਂ ਨਾ ਦਿਮਾਗ 'ਚ ਪਾਓ, ਤੁਹਾਨੂੰ ਬਣਾ ਕਿਹਨੇ ਦਿੱਤਾ ਅਨਪੜ੍ਹਾਂ ਨੂੰ? ਅਸੀਂ ਤੇ ਬੀਏ ਬੀਏ ਪੜ੍ਹ ਕੇ ਊਂ ਫਿਰਦੇ ਰੋਡਾਂ ਤੇ। ਤੇ ਇਹ ਗੁਜਰਾਤੀ ਜਿਹੜੇ ਆ, ਹੈ ਕਲਮ ਦੇ ਮਾੜੇ। ਅਸੀਂ ਅੱਗੇ ਟਰਾਂਸਪੋਰਟ ਵੀ ਚਲਾਉਂਦੇ ਹਾਂ, ਉਦੋਂ ਵੀ ਅਸੀਂ ਇਹ ਵੇਖਦੇ ਹਾਂ ਵੀ ਇਹ ਕਲਮ ਨਾ ਸਾਨੂੰ ਮਾਰਦੇ। ਆ ਜਿੰਨੀਆਂ ਗਾਲਾਂ ਮਰਜ਼ੀ ਕੱਢ ਲਓ, ਇਹਨਾਂ ਨੂੰ ਪਰਵਾਹ ਨਹੀਂ, ਪਰ ਇਹ ਕਲਮ ਨਾ ਵੱਢਦੇ। ਅਸੀਂ ਇਹ ਚਾਹੁੰਦੇ ਹਾਂ, ਅਜੇ ਵੀ ਸੁਧਰ ਜਾਓ, ਅਜੇ ਵੀ ਮਾਰੋ ਝਾਤੀ ਸਾਡੇ ਪਿੱਛੇ ਵੱਲ ਮਾਰੋ ਵੀ ਸਾਡਾ ਇਤਿਹਾਸ ਕੀ ਆ। ਅਸੀਂ ਤੇ ਕਿਸੇ ਦਾ ਬੁਰਾ ਨਹੀਂ ਕੀਤਾ, ਭਲਾ ਕਰਨ ਵਾਲੇ ਆ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਸ੍ਰੀ ਦਮਦਮਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਉੱਥੋਂ ਦਾ ਜੋ ਜ਼ੋਨ ਬਣਿਆ, ਸਾਰੇ ਇਲਾਕੇ ਦੇ ਜ਼ਿਮੀਂਦਾਰ ਸਿੰਘ ਤੇ ਜੋ ਇਲਾਕਾ ਇਕੱਠਾ ਹੋ ਕੇ ਆਏ ਆ, ਜੋ ਮੋਦੀ ਨੇ ਕਾਲਾ ਕਾਨੂੰਨ ਪਾਸ ਕੀਤਾ ਵਾ ਤੇ ਉਹ ਸਿੱਧਾ ਕਰਨ ਨੂੰ ਨਹੀਂ ਫਿਰਦਾ। ਅਸੀਂ ਤੇ ਇਹੋ ਹੀ ਕਹਿੰਦੇ ਸਾਰੇ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਤੇ ਇਕਜੁੱਟ ਹੋ ਕੇ ਰਹੋ। ਸਰਕਾਰਾਂ ਦੀਆਂ ਜੋ ਨੀਤੀਆਂ ਮਾੜੀਆਂ ਤੇ ਉਹ ਸਿੱਧੀਆਂ ਹੋਣ ਵਾਲੀਆਂ ਲੱਗਦੀਆਂ ਨਹੀਂ। ਬੜੇ ਤਗੜੇ ਹੋ ਕੇ ਸਾਰੇ ਸੰਸਾਰ ਨੂੰ ਜਿਹੜੇ ਜ਼ਿਮੀਂਦਾਰ ਆ, ਦੁਕਾਨਦਾਰ ਆ, ਉਹ ਸਾਰਿਆਂ ਨੂੰ ਤੋਰ ਕੇ ਇਕਜੁੱਟ ਹੋ ਕੇ ਫੇਰ ਸਾਨੂੰ ਜਾ ਕੇ ਕਿਤੇ ਇਹ ਇਨਸਾਫ ਮਿਲਣ ਵਾਲਾ, ਤੇ ਸੋ ਤਕੜੇ ਹੋ ਕੇ ਸਾਨੂੰ ਕਰਨਾ ਚਾਹੀਦਾ। ਬਾਕੀ ਅਸੀਂ ਨਿਹੰਗ ਸਿੰਘ ਜਿਹੜੇ ਹਾਂ, ਸਾਡਾ ਤੇ ਫਰਜ਼ ਹੀ ਪਹਿਲਾਂ ਤੋਂ ਇਹ ਹੀ ਵੀ ਜਿਹੜਾ ਵੀ ਕੋਈ ਦੁਖੀਆ ਆਉਂਦਾ, ਭਾਵੇਂ ਅਸੀਂ ਬਾਣੀ ਪੜ੍ਹ ਰਹੇ ਹਾਂ, ਮਹਾਰਾਜ ਨੇ ਕਿਹਾ ਗੁਟਕਾ ਰੱਖ ਲਓ, ਬਾਣੀ ਬਾਅਦ ਚ ਪੜ੍ਹਿਓ, ਪਹਿਲਾਂ ਗਰੀਬ ਦੀ ਫਰਿਆਦ ਸੁਣੋ। ਪਰ ਅਸੀਂ ਜ਼ਿਮੀਂਦਾਰ ਵੀ ਹਾਂ ਤੇ ਮਹਾਰਾਜ ਦੇ ਸਿੰਘ ਵੀ ਹਾਂ। ਜੋ ਜ਼ਿਮੀਂਦਾਰ ਹੈ, ਇਹ ਵੀ ਮਹਾਰਾਜ ਦਸਵੇਂ ਪਾਤਸ਼ਾਹ ਦੀ ਸਾਰੀ ਫੌਜ ਹੈ। ਕੋਈ ਸਿੰਘ ਸੱਜਿਆ ਜੇ ਨਹੀਂ ਸੱਜਿਆ, ਸਾਰੇ ਤਿਆਰ ਬਰ ਤਿਆਰ ਹੋ ਜਾਣਗੇ ਤੇ ਇਹ ਜਿਹੜਾ ਇਨਸਾਫ ਹੈ ਦਸਵੇਂ ਪਾਤਸ਼ਾਹ ਹੀ ਆਣ ਕੇ ਦੇਣਗੇ। ਇਹਨਾਂ ਨੇ ਲੋਕਾਂ ਨੇ ਇਨਸਾਫ ਨਹੀਂ ਦੇਣਾ। ਉਹਨਾਂ ਦਾ ਆਉਣਾ ਲਿਖਿਆ ਹੈ, ਦੀਨਨ ਕੀ ਰੱਛਾ ਲੀਏ ਕਰਹਿ ਆਪ ਉਪਾਏ। ਉਹ ਗਰੀਬਾਂ ਦੀ ਮਦਦ ਵਾਸਤੇ, ਮਜ਼ਲੂਮਾਂ ਦੀ ਆਪ ਹੀ ਉਪਾਅ ਕਰਨਗੇ। ਪਰਮ ਪੁਰਖ ਪਾਵਨ ਸਦਾ ਪ੍ਰਗਟ ਹੈ ਆਏ, ਆਪ ਪ੍ਰਗਟ ਹੈ ਦੀਨ ਰੱਛਾ ਕੇ ਕਾਰਨ, ਕਿਉਂਕਿ ਦਸਵੇਂ ਪਾਤਸ਼ਾਹ